ਸਾਰਿਆਂ ਨੂੰ ਜੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਔਰ ਮੈਂ ਅ ਤੁਹਾਡਾ ਧੰਨਵਾਦੀ ਹਾਂ ਕਿ ਸ਼ਾਰਟ ਨੋਟਿਸ ਤੇ ਤੁਸੀਂ ਆਏ ਪਰ ਇਹ ਇੰਪੋਰਟੈਂਟ ਇਨਫੋਰਮੇਸ਼ਨ ਹੈ ਜਿਹੜੀ ਕਿ ਲੋਕਾਂ ਤੱਕ ਪਹੁੰਚਾਣੀ ਜ਼ਰੂਰੀ ਹੈ ਮੇਰੇ ਨਾਲ ਮੇਅਰ ਮੈਡਮ ਵੀ ਬੈਠੇ ਆ ਜਿਹੜਾ ਪ੍ਰਾਪਰਟੀ ਟੈਕਸ ਹੈ ਜਿਹੜਾ ਆਪਣਾ ਜਮਾ ਹੁੰਦਾ ਹੈ ਹਾਊਸ ਟੈਕਸ ਤੇ ਪ੍ਰਾਪਰਟੀ ਟੈਕਸ ਹਰ ਸਾਲ 31 ਮਾਰਚ ਤੱਕ ਅਥੀਲਾ ਦੈਲਸੀ ਉਸ ਤੋਂ ਬਾਅਦ ਜੇ ਤੁਸੀਂ ਜਮ੍ਹਾਂ ਕਰਾਉਂਦੇ ਹੋ ਪੈਨਲਟੀ ਵੀ ਪੈਂਦੀ ਸੀ ਵਿਆਜ ਵੀ ਪੈਂਦਾ ਮੈਂ ਰਿਕਵੈਸਟ ਕੀਤੀ ਸੀ ਆਪਣੇ ਮੰਤਰੀ ਜੀ ਅ ਦਵਜੋਤ ਬੈਂਜਨ ਆਪਣੇ ਮਾਨਯੋਗ ਮੁੱਖ ਮੰਤਰੀ ਜੀ ਸਾਡੇ ਮਾਨਯੋਗ ਨੈਸ਼ਨਲ ਕਮਿਸ਼ਨਰ ਕੇਜਰੀਵਾਲ ਜੀ ਔਰ ਮੈਂ ਧੰਨਵਾਦੀ ਹਾਂ ਪਿੰਲਾ ਦਾ ਕਿ ਉਹਨਾਂ ਨੇ ਮੇਰੀ ਰਿਕਵੈਸਟ ਮੰਨ ਲਈ ਇਹ ਜਿਹੜੀ ਡੇਟ ਹੈ ਬਗੈਰ ਪੈਨਲਟੀ ਦਾ ਬਗੈਰ ਵਿਆਜ ਤੋਂ ਐਕਸਟੈਂਡ ਕਰ ਦਿੱਤੀ ਗਈ ਹੈ 31 ਜੁਲਾਈ 2025 ਜੇ ਮੈਂ ਅਰਜ਼ ਅਰਜ਼ ਲਾਂਦਾ ਸਾਰੇ ਆਪਣੇ ਸ਼ਹਿਰੀਆਂ ਨੂੰ ਲੁਧਿਆਣਾ ਵਾਲਿਆਂ ਨੂੰ ਪਰ ਪੰਜਾਬ ਵਾਲਿਆਂ ਨੂੰ ਖਾਸ ਜਿਨ੍ਹਾਂ ਨੇ ਪ੍ਰਾਪਰਟੀ ਟੈਕਸ ਤੇ ਹਾਊਸ ਟੈਕਸ ਦੇਣਾ ਕਿ ਉਹ 31 7 ਤੱਕ ਜਮ੍ਹਾਂ ਕਰਾ ਦੇ ਬਹੁਤ ਵੱਡਾ ਫਾਇਦਾ ਹੈ ਉਹਦੀ ਪੈਨਲਟੀ ਵੀ ਪਈ ਹੈ ਤੇ ਵਿਆਜ ਵੀ ਪਈ ਹੈ ਪਰ ਜੇ ਕਿਸੇ ਕਾਰਨ ਪਿੱਛੇ 31 ਸਤ ਨੂੰ ਨਹੀਂ ਜਮ੍ਹਾਂ ਕਰਾ ਸਕਦੇ ਉਹਨਾਂ ਨੂੰ ਪੈਨਲਟੀ ਤੇ ਵਿਆਜ ਪਵੇਗਾ ਪਰ 31 10 ਤੱਕ ਜੇ ਜਮ੍ਹਾਂ ਕਰਾ ਦਿੰਦੇ 50% ਉਹਦੇ ਜੋ ਮਾਫ ਹੋ ਜਾਈਗਾ ਪਰ ਪਵੇਗਾ ਜ਼ਰੂਰ ਮਾਫ ਹੋ ਦੇਣਾ ਉਸ ਤੋਂ ਬਾਅਦ ਫਿਰ ਦਾ ਜਿਹੜਾ ਹੈਗਾ ਅ ਇੰਟਰਸਟ ਤੇ ਟੈਕਸ ਪਵੇਗਾ ਫਿਰ ਕੋਈ ਮਾਫ ਸੋ ਇਹ ਅਨਾਉਂਸਮੈਂਟ ਸੀ ਦੇਣੀ ਜ਼ਰੂਰੀ ਸੀ ਲੋਕਾਂ ਨੂੰ ਐਸ ਲਈ ਮੈਂ ਤੁਹਾਨੂੰ ਸ਼ਾਰਟ ਪੀਰੀਅਡ ਦੇ ਇਹ ਨੋਟੀਫਿਕੇਸ਼ਨ ਆ ਚੁੱਕੀ ਹੋਈ ਹੈ ਪੂਰੇ ਲਈ ਜਿਹੜੇ ਪਿਛਲੇ ਸਾਲ ਦਾ ਰਹਿਣਾ ਜਿਹਨਾਂ ਦਾ ਮਤੇਸ਼ ਕੇ ਸਾਰੇ ਪੂਰੇ ਪੰਜਾਬ ਦੇ ਹੋਊਗੀ ਕਿੰਨੀ ਪਿਛਲੇ ਸਾਲ ਦੇ ਕੱਲ ਆਪ ਨੂੰ 10-10 ਸਾਲ ਦੇ ਨੋਟੀਫਿਕੇਸ਼ਨ ਪੂਰੇ ਪੰਜਾਬ ਅਗਰ ਇਹਨਾਂ ਦੇ ਪਿਛਲੇ ਸਾਲ ਦੇ ਪੈਂਡਿੰਗ ਉਹਨਾਂ ਤੇ ਪੈਨਲਟੀ ਹੋਊਗੀ ਤੇ ਪਿਛਲੇ ਸਾਲ ਦੇ ਪੈਂਡਿੰਗ ਨਾਲ ਉਹਨਾਂ ਦੇਖੋ ਜੇ ਤਾਂ ਪਿਛਲੇ ਤੇ ਜਿੰਨੀ ਅਮਾਉਂਟ 31 ਮਾਰਚ ਨੂੰ ਬਣੀ ਹੋਈ ਸੀ ਉਹਨੇ ਜਮ੍ਹਾਂ ਕਰਾਣੇ ਪੈਣਗੇ ਉਹਦੇ ਉੱਤੇ ਅੱਗੇ ਪੈਨਲਟੀ ਤੇ ਵਿਆਜ ਨਹੀਂ ਪਊਗਾ ਜੇ ਜੁਲਾਈ ਦੇ ਵਿੱਚ ਜੁਲਾਈ ਦੇ ਐਂਡ ਤੱਕ ਕਰਾ ਦੇ। ਹੁਣ 31 ਮਾਰਚ ਨੂੰ ਜਿੰਨੀ ਅਮਾਉਂਟ ਪੈਂਡਿੰਗ ਸੀਗੀ ਉਹਦੇ ਵਿੱਚ ਪਿਛਲੇ ਸਾਰੇ ਡਿਊਜ਼ ਆ ਚੁੱਕੇ ਹੋਣਗੇ। ਹੋਰ ਦੱਸੋ ਜੇ ਕਿਸੇ ਦਾ ਕੋਈ ਸਵਾਲ ਹੈ ਕੋਈ ਵੀ। ਮੈਂ ਇੱਕ ਵਾਰੀ ਦੁਬਾਰਾ ਤੁਹਾਨੂੰ ਕਹਿਣਾ ਚਾਹਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨੇ ਬੜਾ ਦੋ ਕਲੈਸਟ ਕਰਦਾ ਰਿਹਾ ਕਿ ਇਹ ਇਹ ਜ਼ਰੂਰ ਕਰਵਾ ਦੋ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਸਾਹਿਬ ਦਾ ਸਾਡੇ ਆਨਰੇਬਲ ਮੁੱਖ ਮੰਤਰੀ ਜੀ ਦਾ ਸਾਡੇ ਆਨਰੇਬਲ ਲੋਕਲ ਬਾਡੀਜ਼ ਮਾਤਰੀ ਸਾਰਿਆਂ ਦਾ ਧੰਨਵਾਦੀਆਂ ਔਰ ਮੇਅਰ ਮੈਡਮ ਦਾ ਵੀ ਧੰਨਵਾਦੀਆਂ ਇਹ ਵੀ ਇਹੀ ਚਾਹਦੇ ਸੀਗੇ ਇਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ ਔਰ ਅਸੀਂ ਬਹੁਤ ਵਾਰੀ ਇਹਨੂੰ ਟੇਕ ਅਪ ਕੀਤਾ ਪਰ ਫਾਈਨਲੀ ਇਹ ਡਿਸੀਜਨ ਆ ਗਿਆ ਇਹ ਨਾਰਮਲ ਲੋਕਾਂ ਵਾਸਤੇ ਕਿ ਕਮਰਸ਼ੀਅਲ ਵੀ ਨਾਲ ਇਹਦੇ ਵਿੱਚ ਇਨਕਲੂਡ ਹੋ ਗਿਆ ਸਾਰੀ ਸਾਰੇ ਪ੍ਰਾਪਰਟੀ ਟੈਕਸ ਤੇ है सिर्फ रेजीडेंशियल नहीं है हाउस टैक्स और प्रॉपर्टी टैक्स दोनों दोनों <ग्णागी> जल्द तो जल्द दिता जाए और कती सत्त तक तो जरूर पैसे जमा करा दो क्योंकि बहुत ही ज़्यादा फायदा है ठीक है जी ठीक है सही थैंक यू